ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇੱਕ ਬੜੀ ਵੱਡੀ ਜੋ ਮੰਡੀ ਬੋਰਡ ਵਿਭਾਗ ਵੱਲੋਂ ਬੜੀ ਵੱਡੀ ਮੰਗ ਸੀ, ਅੱਜ ਤਕਰੀਬਨ ਅੱਠ ਤੋਂ ਦਸ ਪਿੰਡਾਂ ਦੇ ਲਿੰਕ ਸੜਕਾਂ ਜਿਹੜੀਆਂ ਇੱਕ ਦੂਜੇ ਨਾਲ ਜੁੜਦੀਆਂ, ਚੌਦਾਂ ਕਿਲੋਮੀਟਰ ਦਾ ਏਰੀਆ ਸੀ ਜੋ ਦੋ ਕਰੋੜ ਪੈਂਹਠ ਲੱਖ ਦੀ ਲਾਗਤ ਦੇ ਨਾਲ ਅੱਜ ਇਹਨਾਂ ਰੋਡਾਂ ਦਾ ਉਦਘਾਟਨ ਕਰ ਦਿੱਤਾ ਗਿਆ ਹੈ। ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਪੂਰੇ ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ, ਸਤਿਕਾਰਯੋਗ ਚੇਅਰਮੈਨ ਸਾਹਿਬ ਵੱਲੋਂ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ, ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੀ ਬੜੀ ਵੱਡੀ ਮੰਗ ਸੀ, ਬੜੇ ਸਮੇਂ ਤੋਂ ਮੰਗ ਸੀ ਇਹਨਾਂ ਰੋਡਾਂ ਦੀ। ਰੋਡਾਂ ਦੀ ਹਾਲਾਤ ਬਹੁਤ ਮਾੜੀ ਸੀ। ਸਾਡੀਆਂ ਭੈਣਾਂ ਨੂੰ, ਸਾਡੇ ਵੀਰ ਜਿਹੜੇ ਡੇਲੀ ਸਭ ਡਿਊਟੀਆਂ ਤੇ ਜਾਂਦੇ ਸੀ, ਭੈਣਾਂ ਬੱਚਿਆਂ ਨੂੰ ਲੈ ਕੇ ਜਾਂਦੀਆਂ ਸੀ, ਭੈਣਾਂ ਡਿਊਟੀਆਂ ਤੇ ਜਾਂਦੀਆਂ ਸੀ, ਬੜੀ ਮੁਸ਼ਕਲ ਹੁੰਦੀ ਸੀ। ਇਹਦੇ ਨਾਲ ਨਾਲ ਮੈਂ ਹੋਰ ਵੀ ਸਾਰੇ ਪਿੰਡ ਵਾਸੀਆਂ ਨੂੰ ਆਪਣੇ ਵੱਲੋਂ ਮੈਂ ਵਚਨ ਦਿੰਦਾ, ਸਰਕਾਰ ਵੱਲੋਂ ਵਚਨ ਦਿੰਦਾ, ਮਹਿਕਮੇ ਵੱਲੋਂ ਵਚਨ ਦਿੰਦਾ ਵੀ ਜਿਹੜੇ ਪਿੰਡ, ਜਿਨ੍ਹਾਂ ਪਿੰਡਾਂ ਦੀਆਂ ਲਿੰਕ ਸੜਕਾਂ ਬਣਨ ਵਾਲੀਆਂ ਨੇ ਜਾਂ ਫਿਰਨੀਆਂ ਬਣਨ ਵਾਲੀਆਂ ਨੇ, ਉਹਨਾਂ ਪਿੰਡਾਂ ਨੂੰ ਵੀ ਅਸੀਂ ਛੇਤੀ ਤੋਂ ਛੇਤੀ ਛੇਤੀ ਤੋਂ ਛੇਤੀ ਸ਼ੁਰੂ ਕਰਾਂਗੇ। ਚੁਤਾਲੀ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ, ਉਹਨਾਂ ਦੇ ਪ੍ਰਪੋਜ਼ਲ, ਨਵੇਂ ਪ੍ਰਪੋਜ਼ਲ ਵੀ ਬਣ ਚੁੱਕੇ ਨੇ ਔਰ ਚੁਤਾਲੀ ਪਿੰਡਾਂ ਦੇ ਜਿਹੜੇ ਜਿਨ੍ਹਾਂ ਦੇ ਫੰਡ ਜਾਰੀ ਹੋ ਚੁੱਕੇ ਨੇ, ਉਹਨਾਂ ਨੂੰ ਅਸੀਂ ਪੰਜ ਸੱਤ ਦਸ ਦਿਨਾਂ ਦੇ ਵਿੱਚ ਉਦਘਾਟਨ ਸਾਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰਾ ਦੇਣਾ ਹੈ। ਤੇ ਜਿਹੜੇ ਕਿਸੇ ਪਿੰਡ ਦੇ ਵਿੱਚ ਅਜੇ ਵੀ ਕੋਈ ਕਮੀ ਹੈ ਜਾਂ ਫਿਰਨੀ ਦੀ ਜਾਂ ਹੋਰ ਵੀ ਕਿਸੇ ਕੰਮ ਦੀ ਮੰਡੀ ਬੋਰਡ ਵਿਭਾਗ ਵੱਲੋਂ ਜਿਹੜਾ ਹੋ ਸਕੇ, ਉਹ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਰਲ ਮਿਲ ਕੇ ਆਪਣੇ ਸਰਪੰਚ ਸਾਹਿਬਾਨਾਂ ਨੂੰ ਦੱਸੋ, ਮੈਨੂੰ ਦੱਸੋ, ਜੋ ਜਰੀਆ ਤੁਹਾਨੂੰ ਸਹੀ ਲੱਗਦਾ ਵਾ ਉਹ ਸਾਡੇ ਤੱਕ ਮੈਸੇਜ ਜ਼ਰੂਰ ਪਹੁੰਚਾਓ, ਤਾਂ ਜੋ ਅਸੀਂ ਉਹਨਾਂ ਸੜਕਾਂ ਨੂੰ ਛੇਤੀ ਤੋਂ ਛੇਤੀ ਸਰਕਾਰ ਕੋਲ ਡਿਮਾਂਡ ਭੇਜੀਏ ਔਰ ਉਹਨਾਂ ਸੜਕਾਂ ਨੂੰ ਵੀ ਬਣਾ ਸਕੀਏ। ਮੈਂ ਆਪਣੇ ਵੱਲੋਂ ਫੇਰ ਦੁਬਾਰਾ ਸਾਰੇ ਜਿਹੜੇ ਜਿਹੜੇ ਪਿੰਡਾਂ ਨੂੰ ਇਹ ਨਵੀਆਂ ਸੜਕਾਂ ਦੀ ਸੁਗਾਤ ਮਿਲੀ ਹੈ, ਉਹਨਾਂ ਨੂੰ, ਪਿੰਡ ਵਾਸੀਆਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ ਵਧਾਈ ਦਿੰਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਚੇਅਰਮੈਨ ਸਾਹਿਬ ਦਾ ਔਰ ਪੂਰੇ ਮੰਡੀ ਬੋਰਡ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਪ੍ਰਵਾਨਗੀ ਨੂੰ ਮਨਜ਼ੂਰ ਕਰਕੇ ਐਡਾ ਵੱਡਾ ਫੰਡ ਸਾਨੂੰ ਦੇ ਕੇ ਸਾਡੇ ਹਲਕੇ ਦਾ ਮਾਣ ਰੱਖਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।